ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 10ਵਾਂ ਪ੍ਰਯੋਗਿਕ ਰੇਖਾ ਗਣਿਤ ਅਭਿਆਸ ਨੰਬਰ 10.4 ਤੇ ਇਹਦਾ ਤੀਜਾ ਸਵਾਲ ਅਸੀਂ ਇਸ ਵੀਡੀਓ ਵਿੱਚ ਦੋ ਵਿਧੀਆਂ ਰਾਹੀਂ ਕਰਨ ਜਾ ਰਹੇ ਹਾਂ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ ਤੇ ਹਰ ਪੜਾਅ ਤੇ ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਨਾਲ ਦੇ ਨਾਲ ਉਹਦਾ ਅਭਿਆਸ ਕਰਨਾ ਹੈ, ਜਿਵੇਂ ਹਦਾਇਤਾਂ ਦੱਸੀਆਂ ਗਈਆਂ ਨੇ, ਜਿਵੇਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਸੋ ਤੁਸੀਂ ਪੈਨਸਿਲ, ਰਬੜ, ਫੁੱਟਾ, ਡੀ, ਪ੍ਰਕਾਰ ਤੇ ਗੱਤਾ ਤੇ ਪੇਪਰ ਜਾਂ ਆਪਣਾ ਇੱਕ ਰਜਿਸਟਰ ਲੈ ਲਓ ਤੇ ਨਾਲ ਦੇ ਨਾਲ ਤੁਹਾਡਾ ਅਭਿਆਸ ਤੁਸੀਂ ਕਰੀ ਜਾਓ। ਸੋ ਆਓ ਸ਼ੁਰੂ ਕਰਦੇ ਹਾਂ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਤਿੰਨ ਪਲੇਲਿਸਟਾਂ ਹੋ ਰਹੀਆਂ ਨੇ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਮਿਲੇਗੀ 7th English, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੇਨੀਅਨ ਸਾਰੀ ਦੀ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਸੱਤਵੀਂ ਵਿਗਿਆਨ, ਜਿਹਦੇ ਵਿੱਚ ਦੋ ਚੈਪਟਰ ਹੋ ਗਏ ਨੇ ਤੇ ਬਾਕੀ ਦਾ ਕੰਮ ਵੀ ਛੇਤੀ ਮੁੜ ਕੇ ਸ਼ੁਰੂ ਕਰ ਦਿੱਤਾ ਜਾਏਗਾ। ਇੱਕ ਬੱਚਿਓ ਬੜੀ ਹੀ ਬਹੁਤ ਵਧੀਆ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਵਿਸਤਾਰਿਤ ਰੂਪ ਵਿੱਚ ਦੱਸਿਆ ਗਿਆ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਦੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ, ਚੌਥਾ ਸਵਾਲ ਕੀ ਕਹਿੰਦਾ ਹੈ। ਕਹਿੰਦੇ ਤ੍ਰਿਭੁਜ XYZ ਦੀ ਰਚਨਾ ਕਰੋ ਜੇਕਰ XY ਬਰਾਬਰ 4 ਸੈਂਟੀਮੀਟਰ, ਕੋਣ X ਬਰਾਬਰ 45 ਡਿਗਰੀ ਅਤੇ ਕੋਣ Z ਬਰਾਬਰ 60 ਡਿਗਰੀ ਹੈਗਾ। ਹੁਣ ਬੱਚੇ ਧਿਆਨ ਦਿਓ, ਕਾਹਲੀ ਨਹੀਂ ਕਰਨੀ, ਹਮੇਸ਼ਾ ਸਵਾਲ ਨੂੰ ਧਿਆਨ ਨਾਲ ਪੜ੍ਹਨਾ ਹੈ। ਭੁਜਾ ਹੈਗੀ ਏ XY, ਠੀਕ ਹੈ, ਪਰ ਇਹਨਾਂ ਨੇ X ਤੇ ਦਿੱਤਾ 45 ਡਿਗਰੀ, ਪਰ ਇੱਥੇ Z ਦਿੱਤਾ, Y ਨਹੀਂ ਦਿੱਤਾ। ਸਾਨੂੰ ਚਾਹੀਦਾ Y। ਇਹ ਦੇਖੋ ਜੇ ਇੱਕ ਕੋਣ X ਤੇ ਬਣੇਗਾ A, ਫਿਰ XY ਭੁਜਾ ਤੇ ਫਿਰ ਇੱਕ ਕੋਣ ਬਣੇਗਾ Y ਦੇ ਉੱਤੇ, ਤੇ ਉਹ ਬਣ ਜਾਏਗਾ ASA। ਕੋਣ ਭੁਜਾ ਕੋਣ ਦੇ ਨੇਮ ਮੁਤਾਬਕ ਤ੍ਰਿਭੁਜ ਬਣਾਇਆ ਜਾ ਸਕਦਾ ਹੈ। ਪਰ ਬੱਚਿਓ ਇਹ ਬਣਦਾ ਪਿਆ ਹੈ ਤੁਹਾਡਾ AAS, ਮਣੀ ਇੱਥੇ Z ਆਏਗਾ, ਫਿਰ A ਤੇ ਫਿਰ S। ਇਹਦੇ ਨਾਲ AAS ਦੇ ਨਾਲ ਜਿਹੜਾ ਹੈ ਉਹ ਤ੍ਰਿਭੁਜ ਨਹੀਂ ਬਣਾਇਆ ਜਾ ਸਕਦਾ। ਸੋ ਸਾਨੂੰ ਇੱਥੇ ਇੱਦਾਂ ਲਿਖਾਂਗੇ, ASA ਦੇ ਨੇਮ ਮੁਤਾਬਕ ਸਾਨੂੰ ਕੋਣ Y ਦੀ ਲੋੜ ਹੈ। ਪਰ ਬੱਚਿਓ ਜਦੋਂ ਤ੍ਰਿਭੁਜ ਦੇ ਦੋ ਕੋਣ ਦਿੱਤੇ ਹੋਣ ਤੇ ਤੀਜਾ ਕੋਣ ਸਹਿਜੇ ਹੀ ਕੱਢਿਆ ਜਾ ਸਕਦਾ ਹੈ। ਕਿਉਂ ਕੱਢਿਆ ਜਾ ਸਕਦਾ ਹੈ? ਕਿਉਂਕਿ ਇਹ ਸਿਧਾਂਤ ਹੈ, ਅਸੀਂ ਜਾਣਦੇ ਹਾਂ ਕਿ ਕਿਸੇ ਤ੍ਰਿਭੁਜ ਦੇ ਤਿੰਨੋਂ ਕੋਣਾਂ ਦਾ ਜੋੜ 180 ਡਿਗਰੀ ਹੁੰਦਾ ਹੈ। ਇਹ ਇੱਕ ਸੱਚਾਈ ਹੈ, ਅਟਲ ਸੱਚਾਈ ਹੈ, ਇਹ ਇੱਕ ਤੱਥ ਹੈਗਾ ਜੋ ਸਾਨੂੰ ਹਮੇਸ਼ਾ ਮਤਲਬ ਕਿ ਕੰਠ ਹੋਣਾ ਚਾਹੀਦਾ ਹੈ ਕਿ ਕਿਸੇ ਵੀ ਤ੍ਰਿਭੁਜ ਦੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਚਾਹੇ ਸਮਕੋਣੀ ਤ੍ਰਿਭੁਜ ਹੋਵੇ, ਨਿਊਨਕੋਣੀ ਤ੍ਰਿਭੁਜ ਹੋਵੇ, ਅਧਿਕ ਕੋਣੀ ਤ੍ਰਿਭੁਜ ਹੋਵੇ, ਸਮਭੁਜੀ ਹੋਵੇ, ਸਮਦੋਭੁਜੀ ਹੋਵੇ, ਬਿਖਮਭੁਜੀ ਹੋਵੇ, ਕੋਈ ਵੀ ਤ੍ਰਿਭੁਜ ਹੋਵੇ, ਤਿੰਨਾਂ ਕੋਣਾਂ ਦਾ ਜੋੜ ਹਮੇਸ਼ਾ 180 ਡਿਗਰੀ ਹੁੰਦਾ ਹੈ। ਸੋ ਇਸ ਕਰਕੇ ਅਸੀਂ ਇਸ ਸਿਧਾਂਤ ਨੂੰ ਵਰਤਾਂਗੇ ਤੇ ਕਹਾਂਗੇ x ਜਮ੍ਹਾਂ y ਜਮ੍ਹਾਂ z ਬਰਾਬਰ 180 ਡਿਗਰੀ, ਕੋਣ ਤਿੰਨੋਂ ਜੋੜ। ਹੁਣ ਕੋਣ y ਅਸੀਂ ਕੱਢਣਾ ਹੈ ਤੇ ਇਹ ਬੱਚਿਓ x ਸੱਜੇ ਪਾਸੇ ਗਿਆ, z ਸੱਜੇ ਪਾਸੇ ਗਿਆ, ਅਸੀਂ ਸਮੀਕਰਨ ਕੀਤੇ ਹੋਏ ਨੇ।
ਜਦੋਂ ਖੱਬੇ ਤੋਂ ਸੱਜੇ ਜਾਂਦੀ ਹੈ ਕੋਈ ਪਦ ਤੇ ਉਹਦਾ ਚਿੰਨ੍ਹ ਬਦਲ ਜਾਂਦਾ ਹੈ। ਸੋ ਇਹ ਜਮ੍ਹਾਂ ਦਾ ਘਟਾ ਹੋ ਜਾਏਗਾ, ਇੱਥੇ ਇਹ ਵੀ ਜਮ੍ਹਾਂ ਦਾ ਘਟਾ ਹੋ ਜਾਏਗਾ। ਹੁਣ x ਦਾ ਮੁੱਲ 45 ਡਿਗਰੀ ਦਿੱਤਾ ਹੈ, z ਦਾ ਮਤਲਬ ਕੋਣ z ਦਾ ਮੁੱਲ 60 ਡਿਗਰੀ ਦਿੱਤਾ ਹੈ। ਸੋ ਘਟਾ 45 ਤੇ ਘਟਾ 60 ਕਿੰਨਾ ਹੋ ਜਾਂਦਾ ਹੈ? ਘਟਾ 105। ਸੋ ਘਟਾ 105, 180 ਚੋਂ 105 ਗਿਆ 75। ਸੋ ਸਾਡੇ ਕੋਲ y ਦਾ ਮੁੱਲ ਆ ਗਿਆ। ਹੁਣ ਅਸੀਂ ਬੜੇ ਆਰਾਮ ਦੇ ਨਾਲ x ਕੋਣ 45 ਡਿਗਰੀ, y ਕੋਣ 75 ਡਿਗਰੀ ਤੇ ਭੁਜਾ ਜਿਹੜੀ ਹੈ 4 ਸੈਂਟੀਮੀਟਰ ਨੂੰ ਲੈ ਕੇ ਤ੍ਰਿਭੁਜ ਬਣਾ ਸਕਦੇ ਹਾਂ। ਆਓ ਦੇਖੀਏ ਹੁਣ। ਸੋ ਪੜਾਅ ਪਹਿਲਾ, ਦਿੱਤੇ ਮਾਪਾਂ ਮੁਤਾਬਕ ਤ੍ਰਿਭੁਜ XYZ ਦਾ ਰਫ ਚਿੱਤਰ ਬਣਾਓ। ਸੋ ਬੱਚਿਓ, ਇਹ ਦੇਖੋ, X Y ਇਹ 45 ਡਿਗਰੀ ਆ ਗਿਆ, X ਇਹ 75 ਡਿਗਰੀ ਆ ਗਿਆ, Y ਜਿਹੜਾ ਅਸੀਂ ਕੱਢਿਆ ਹੁਣੀ ਇਹ 4 ਸੈਂਟੀਮੀਟਰ ਲੰਬਾਈ ਤੇ 60 ਡਿਗਰੀ ਦਿੱਤਾ ਹੈ, ਜਿਹੜਾ ਇਸ ਰਚਨਾ ਦੇ ਵਿੱਚ ਇਹਦੀ ਵਰਤੋਂ ਨਹੀਂ ਹੋਏਗੀ, ਇਹ 60 ਡਿਗਰੀ ਦੀ ਵਰਤੋਂ ਨਹੀਂ ਹੋਏਗੀ, ਇਕੱਲੀ ਇਸ ਕੋਣ ਦੀ ਵਰਤੋਂ ਹੋਏਗੀ, ਇਹ ਭੁਜਾ ਤੇ ਇਹ ਕੋਣ ਦੀ ਵਰਤੋਂ ਹੋਏਗੀ, ਠੀਕ ਹੈ। ਸੋ ਪੜਾਅ ਦੂਜਾ, ਰੇਖਾ XY ਬਰਾਬਰ 4 ਸੈਂਟੀਮੀਟਰ ਖਿੱਚੋ। ਖਿੱਚ ਲਈ ਜੀ, ਬੜਾ ਸੌਖਾ ਹੈ, ਫੁੱਟੇ ਦੇ ਨਾਲ ਖਿੱਚ ਲਈ। ਕੋਣ ਮਾਪਕ ਦੀ ਮਦਦ ਨਾਲ Y ਨੂੰ ਸਿਖਰ ਮੰਨ ਕੇ XYZ ਬਰਾਬਰ 75 ਡਿਗਰੀ ਦਾ ਨਿਸ਼ਾਨ ਲਾਓ। ਸੋ ਬੱਚਿਓ, ਕਿਉਂਕਿ Y ਦੇ ਉੱਤੇ 75 ਡਿਗਰੀ ਬਣਾਉਣਾ ਹੈ, ਸੋ ਇਹਨੂੰ ਇਹ ਜਿਹੜੀ ਬਿੰਦੂ ਹੈਗੀ ਇਹਨੂੰ Y ਤੇ ਰੱਖਾਂਗੇ, ਭਾਵ ਜੋ ਰੇਖਾ ਦਾ ਸਿਰਾ ਹੈ Y ਉੱਤੇ ਰੱਖਾਂਗੇ ਤੇ ਇੱਥੋਂ ਦੀ ਨਾਪਾਂਗੇ 10, 20, 30, 40, 50, 60, 70 ਤੇ 80, ਤੇ ਇਹ ਦੋਨਾਂ ਦੇ ਵਿਚਕਾਰ ਹੈਗਾ 75, ਇੱਥੇ ਨਿਸ਼ਾਨ ਲਾਤਾ ਪੈਨਸਲ ਦੇ ਨਾਲ। ਤੇ ਹੁਣ ਅਸੀਂ D ਚੱਕ ਲਾਂਗੇ, D ਚੱਕ ਲਿਆ ਤੇ ਇਹ ਬੱਚਿਓ ਸਾਡਾ ਨਿਸ਼ਾਨ ਲੱਗਾ ਆ ਗਿਆ। ਹੁਣ ਅਗਲਾ ਪੜਾਅ ਦੇਖੀਏ। ਅਗਲਾ ਪੜਾਅ ਹੈ Y ਨੂੰ ਲਾਏ ਗਏ ਨਿਸ਼ਾਨ ਨਾਲ ਜੋੜ ਕੇ ਰੇਖਾ YR ਖਿੱਚੋ। ਸੋ Y ਨੂੰ ਇਹ ਲਾਏ ਗਏ ਨਿਸ਼ਾਨ ਦੇ ਨਾਲ ਜੋੜ ਕੇ ਰੇਖਾ YR ਅਸੀਂ ਖਿੱਚ ਦਿੱਤੀ ਤੇ ਇਹ ਬੱਚਿਓ ਕੋਣ ਸਾਡਾ 75 ਡਿਗਰੀ ਦਾ ਇੱਕ ਬਣ ਗਿਆ। ਹੁਣ ਅਸੀਂ X ਦੇ ਉੱਤੇ ਕੋਣ 45 ਡਿਗਰੀ ਬਣਾਉਣਾ ਹੈ। ਸੋ ਪੜਾਅ 5, ਕੋਣ ਮਾਪਕ ਦੀ ਮਦਦ ਨਾਲ X ਨੂੰ ਸਿਖਰ ਮੰਨ ਕੇ X Y X Z, Y X Z ਇਧਰ ਆਉਣਾ ਹੈ ਨਾ, 45 ਡਿਗਰੀ ਦਾ ਨਿਸ਼ਾਨ ਲਗਾਓ। ਸੋ ਬੱਚਿਓ ਹੁਣ ਇੱਥੋਂ ਦੀ ਗਿਣਨਾ ਹੈ, ਠੀਕ ਹੈ। ਸੋ 10, 20, 30, 40 ਤੇ ਇਹ ਹੈਗਾ 50 ਤੇ ਇਹਦੇ ਗੱਭੇ ਹੈਗਾ ਇਹ ਵਾਲਾ 45। ਸੋ ਇੱਥੇ ਨਿਸ਼ਾਨ ਲਾ ਦਿੱਤਾ ਤੇ ਹੁਣ ਅਸੀਂ D ਚੱਕ ਲਿਆ, D ਚੱਕ ਲਿਆ, ਇਹ ਸਾਡਾ ਨਿਸ਼ਾਨ ਲੱਗਾ ਰਹਿ ਗਿਆ। ਹੁਣ ਅਸੀਂ X ਨੂੰ ਇਹਦੇ ਨਾਲ ਜੋੜਾਂਗੇ ਤੇ ਸਾਡਾ ਤ੍ਰਿਭੁਜ ਤਿਆਰ ਹੋ ਜਾਏਗਾ। ਸੋ ਬੱਚਿਓ ਇਹ ਦੇਖੋ, X ਨੂੰ ਲਾਏ ਗਏ ਨਿਸ਼ਾਨ ਨਾਲ ਜੋੜੋ ਜਿਸ ਨਾਲ ਰੇਖਾ YR Z ਤੇ ਕੱਟੀ ਜਾਂਦੀ ਹੈ। ਤ੍ਰਿਭੁਜ XYZ ਲੋੜੀਂਦੀ ਤ੍ਰਿਭੁਜ ਹੈ। ਸੋ ਸਾਡੀ ਤ੍ਰਿਭੁਜ ਬਣ ਗਈ XYZ, ਇੱਦਾਂ ਹੀ ਸੀਗਾ। ਇਹ ਦੇਖੋ XY 4 centimetre, X 45 centimetre, ਇਹ ਆਪ ਹੀ 60 ਆ ਜਾਏਗਾ ਤੇ ਇਹ 75 ਡਿਗਰੀ ਅਸੀਂ ਜਿਹੜਾ Y ਕੱਢ ਕੇ ਅਸੀਂ ਇਹ ਦੋਨਾਂ ਦੀ ਮਦਦ ਨਾਲ ਇਹ ਦੋਨਾਂ ਨੂੰ ਜੋੜ ਕੇ 180 ਚੋਂ ਕੱਢਿਆ ਤੇ ਸਾਡੇ ਕੋਲ 75 ਡਿਗਰੀ ਆ ਗਿਆ ਤੇ ਇਹ ਬਣ ਗਿਆ ਬੱਚਿਓ। ਹੁਣ ਇਹ D ਦੇ ਨਾਲ ਤੇ ਬਣਾਉਣਾ ਬੜਾ ਹੀ ਸੌਖਾ ਹੈਗਾ। ਜਿਵੇਂ ਕਿ ਮੈਂ ਪਹਿਲੇ ਪਿਛਲੀ ਵੀਡੀਓ ਵਿੱਚ ਵੀ ਕਿਹਾ, ਹੋ ਸਕਦਾ ਇਮਤਿਹਾਨਾਂ ਵਿੱਚ ਉਚੇਚੇ ਤੌਰ ਤੇ ਕਹਿਣ ਕਿ D ਦੀ ਵਰਤੋਂ ਨਹੀਂ ਕਰਨੀ, ਪ੍ਰਕਾਰ ਦੇ ਨਾਲ ਬਣਾਉਣਾ। ਤੇ ਬੱਚਿਓ ਪ੍ਰਕਾਰ ਦੇ ਨਾਲ ਪਹਿਲੀ ਦੂਜੀ ਵਾਰ ਜੇ ਨਹੀਂ ਬਣਦਾ ਤੇ ਹੌਸਲਾ ਨਹੀਂ ਛੱਡਣਾ, ਹਿੰਮਤ ਨਹੀਂ ਹਾਰਨੀ, ਘਬਰਾਉਣਾ ਨਹੀਂ।
ਤਿੰਨ ਚਾਰ ਵਾਰ ਕਰਨਾ ਹੈ। ਅਭਿਆਸ ਦੇ ਨਾਲ ਹੀ ਇਹੋ ਜਿਹੇ ਕੰਮ ਹੁੰਦੇ ਹਨ, ਖਾਸ ਤੌਰ ਤੇ ਜਿਹੜੇ ਕੰਮ ਅਸੀਂ ਪਹਿਲੀ ਵਾਰ ਕੀਤੇ ਹੋਣ। ਸੋ ਹਾਲਾਂਕਿ ਅਸੀਂ ਇਹ ਜਿਹੜੀ ਹੈ ਕਿਰਿਆਵਾਂ ਨੇ, ਪ੍ਰਯੋਗਿਕ ਜਿਓਮੈਟਰੀ ਜਿਹੜੀ ਹੈਗੀ ਹੈ, ਰੇਖਾ ਗਣਿਤ ਹੈ, ਅਸੀਂ ਛੇਵੀਂ ਵਿੱਚ ਵੀ ਕੋਣ ਬਣਾ ਚੁੱਕੇ ਹਾਂ, ਠੀਕ ਹੈ। ਆਓ ਦੇਖੀਏ ਹੁਣ ਅਸੀਂ ਬੱਚਿਓ ਦੂਜੀ ਵਿਧੀ ਦੇ ਨਾਲ ਕਰਦੇ ਹਾਂ। ਸੋ ਪਹਿਲਾ ਜਿਹੜਾ ਪੜਾਅ ਹੈ ਜਿਹੜਾ y ਲੱਭਣ ਦਾ, ਉਸੇ ਤਰ੍ਹਾਂ ਜਿੱਦਾਂ ਮੈਂ ਪਹਿਲੀ ਵਿਧੀ ਵਿੱਚ ਦੱਸਿਆ, ਇਹਨੂੰ ਦੁਹਰਾਉਣ ਦੀ ਕੋਈ ਲੋੜ ਨਹੀਂ ਹੈਗੀ। ਦੂਜਾ ਪੜਾਅ ਰਫ ਸਕੈਚ ਬਣਾਉਣ ਦਾ, ਉਹ ਵੀ ਇੱਦਾਂ ਹੀ ਹੈ। ਮੇਰੀ ਦੂਜੀ ਸਲਾਈਡ ਪੜਾਅ ਪਹਿਲਾ ਇਹੀ ਹੈਗਾ। ਪੜਾਅ ਨੰਬਰ 2, XY ਬਰਾਬਰ 4 ਸੈਂਟੀਮੀਟਰ ਖਿੱਚੋ, ਇਹ ਵੀ ਬਿਲਕੁਲ ਉਸੇ ਤਰ੍ਹਾਂ ਹੈ। ਹੁਣ ਅੱਗੇ ਅਸੀਂ ਪ੍ਰਕਾਰ ਦੀ ਵਰਤੋਂ ਕਰਨੀ ਹੈ। ਲਓ ਜੀ, ਪ੍ਰਕਾਰ ਦੀ ਮਦਦ ਨਾਲ y ਤੇ ਲੰਬ ਖਿੱਚੋ। ਸੋ ਬੱਚਿਓ, ਇਹ ਲੰਬ ਖਿੱਚਣਾ ਅਸੀਂ 6ਵੀਂ ਜਮਾਤ ਵਿੱਚ ਸਿੱਖ ਚੁੱਕੇ ਹਾਂ। ਮੈਂ ਫਿਰ ਦੁਹਰਾ ਦਿੰਦਾ ਕਿੱਦਾਂ ਕਰਨਾ। ਇੱਥੇ ਸੂਈ ਰੱਖਣੀ ਹੈ, ਪ੍ਰਕਾਰ ਥੋੜ੍ਹੀ ਖੋਲ੍ਹਣੀ ਹੈ ਤੇ ਇੱਦਾਂ ਚਾਪ ਲਗਾ ਦੇਣੀ ਹੈ। ਲਗਾ ਦਿੱਤੀ। ਹੁਣ ਪ੍ਰਕਾਰ ਨੂੰ ਉੱਦਾਂ ਹੀ ਚੱਕ ਲੈਣਾ ਹੈ, ਨਾ ਉਹਨੂੰ ਛੋਟਾ ਕਰਨਾ ਨਾ ਵੱਡਾ ਕਰਨਾ, ਤੇ ਸੂਈ ਇੱਥੇ ਰੱਖਣੀ ਹੈ ਤੇ ਉਨੀ ਪ੍ਰਕਾਰ ਖੁੱਲ੍ਹੇ ਨਾਲ ਇੱਕ ਚਾਪ ਲਾ ਦੇਣੀ ਹੈ। ਹੁਣ ਸੂਈ ਚੱਕ ਕੇ ਇੱਥੇ ਰੱਖਣੀ ਹੈ ਤੇ ਉਨੀ ਪ੍ਰਕਾਰ ਖੁੱਲ੍ਹੀ ਰੱਖ ਕੇ ਇੱਕ ਚਾਪ ਇੱਥੇ ਲਾ ਦੇਣੀ ਹੈ, ਠੀਕ ਹੈ। ਹੁਣ ਅਸੀਂ ਬੱਚਿਓ ਕੀ ਕਰਨਾ ਹੈ? ਹੁਣ ਅਸੀਂ ਇੱਥੇ ਸੂਈ ਰੱਖਣੀ ਹੈ। ਹੁਣ ਭਾਵੇਂ ਪ੍ਰਕਾਰ ਛੋਟੀ ਵੱਡੀ ਕਰ ਲਓ ਆਪਣੀ ਲੋੜ ਦੇ ਮੁਤਾਬਕ, ਤੇ ਇੱਕ ਚਾਪ ਇੱਥੇ ਖਿੱਚਣੀ ਹੈ। ਹੁਣ ਉਨੀ ਪ੍ਰਕਾਰ ਰੱਖਣੀ ਹੈ ਜਿੰਨੀ ਇੱਥੇ ਖੋਲ੍ਹੀ ਸੀ, ਤੇ ਹੁਣ ਸੂਈ ਇੱਥੇ ਰੱਖਣੀ ਹੈ ਤੇ ਇੱਕ ਚਾਪ ਇੱਥੇ ਲਾ ਦੇਣੀ ਹੈ। ਤੇ ਇਹਨੂੰ ਬੱਚਿਓ ਇਹਨੂੰ ਜੋੜ ਦੇਣਾ। ਇਹ ਵਾਈ ਨੂੰ ਇਸ ਜਿੱਥੇ ਬਿੰਦੂ ਕੱਟਦੇ ਨੇ, ਇਹ ਜਿੱਥੇ ਦੋ ਚਾਪਾਂ ਕੱਟਦੀਆਂ, ਇਹਨੂੰ ਇਹਨਾਂ ਜੋੜ ਦੇਣਾ। ਇਹ ਸਾਡਾ ਲੰਬ ਬਣ ਜਾਏਗਾ 90 ਡਿਗਰੀ। ਹੁਣ 90 ਡਿਗਰੀ ਤੇ ਸਾਨੂੰ ਚਾਹੀਦਾ ਬੱਚਿਓ 75 ਡਿਗਰੀ। ਹੁਣ ਇਹ ਦੇਖੋ ਬੱਚਿਓ, ਇੱਥੋਂ ਦੀ ਲੈ ਕੇ ਇੱਥੇ ਤੱਕ ਹੈਗਾ 60 ਡਿਗਰੀ, ਇੱਥੋਂ ਦੀ ਲੈ ਕੇ ਇੱਥੇ ਤੱਕ ਹੈਗਾ 60 ਡਿਗਰੀ, ਤੇ ਇੱਥੋਂ ਦੀ ਲੈ ਕੇ ਇੱਥੇ ਤੱਕ ਹੈਗਾ 60 ਡਿਗਰੀ, ਇਹ ਵੀ 60 ਡਿਗਰੀ ਹੈ। ਇਹਦਾ ਅੱਧਾ ਹੋ ਗਿਆ 30, ਭਾਵ 60 ਜਮ੍ਹਾਂ 30 90, ਇਹ 90 ਹੈਗਾ ਨਾ। ਸੋ ਇਹ ਹੈਗਾ 60, ਇਹ ਹੈਗਾ 30, ਤੇ ਬੱਚਿਓ 60 ਵਿੱਚ ਕਿੰਨਾ ਜੋੜਿਆ ਜਾਏ 75 ਆਏਗਾ? 60 ਵਿੱਚ ਜੋੜਿਆ ਜਾਏ 15, ਭਾਵ ਇਸ ਕੋਣ ਦਾ, ਇਸ ਚਾਪ ਦਾ ਜਿਹੜੀ 30 ਡਿਗਰੀ ਹੈਗੀ ਹੈ, ਇਹਦਾ ਅੱਧਾ ਕਰਾਂਗੇ ਤੇ ਸਾਨੂੰ ਇਹ 75 ਡਿਗਰੀ ਦਾ ਕੋਣ ਮਿਲ ਜਾਏਗਾ। ਆਓ ਬਣਾਈਏ ਹੁਣ। ਸੋ ਪ੍ਰਕਾਰ ਦੀ ਮਦਦ ਨਾਲ y ਨੂੰ ਸਿਖਰ ਮੰਨ ਕੇ ਕੋਣ XYZ ਬਰਾਬਰ 75 ਡਿਗਰੀ ਬਣਾਓ। ਸੋ ਇੱਥੇ ਸੂਈ ਰੱਖੀ, ਚਾਪ ਲਗਾਈ, ਉਨੀ ਪ੍ਰਕਾਰ ਖੁੱਲ੍ਹੀ ਰੱਖਣੀ ਜਿੰਨੀ ਇੱਥੇ ਖੋਲ੍ਹੀ ਸੀ। ਹੁਣ ਸੂਈ ਇੱਥੇ ਰੱਖੀ ਤੇ ਚਾਪ ਲਗਾਈ, ਜਿੱਥੇ ਚਾਪਾਂ ਦੋ ਕੱਟੀਆਂ ਉਹਨੂੰ ਇਹਦੇ ਨਾਲ ਇਹਦਾ ਜੋੜ ਦਿੱਤਾ। ਹੁਣ ਬੱਚਿਓ ਦੇਖੋ, ਇਹ 60 ਡਿਗਰੀ ਤੇ ਇੱਥੋਂ ਦੀ ਲੈ ਕੇ ਇੱਥੇ ਤੱਕ 15 ਡਿਗਰੀ, ਠੀਕ ਹੈ। ਤੇ ਕੀ ਬਣ ਗਿਆ? 60 ਜਮ੍ਹਾਂ 15 75 ਡਿਗਰੀ। ਸੋ ਇੱਥੋਂ ਦੀ ਲੈ ਕੇ ਇਹ ਇੱਥੇ ਤੱਕ, ਇਹ ਵਾਲਾ ਇਹ ਜਿਹੜਾ ਕੋਣ ਹੈ ਇੱਥੇ ਤੱਕ, ਇਹ ਜਿਹੜੀ ਰੇਖਾ ਹੈਗੀ ਹੈ, ਇਹ ਸਾਡਾ 75 ਡਿਗਰੀ ਦਾ ਕੋਣ ਬਣ ਗਿਆ, ਠੀਕ ਹੈ। ਹੁਣ ਅਸੀਂ ਇੱਥੇ ਬਣਾਉਣਾ 45 ਡਿਗਰੀ ਦਾ ਕੋਣ।
ਹੁਣ ਪ੍ਰਕਾਰ ਦੀ ਮਦਦ ਨਾਲ X ਤੇ ਲੰਬ ਖਿੱਚੋ। ਜਿੱਦਾਂ ਬੱਚੋ ਇੱਥੇ ਲੰਬ ਖਿੱਚਿਆ, ਹੁਣ ਇੱਥੇ ਸੂਈ ਰੱਖਣੀ ਹੈ, ਇੱਥੋਂ ਦੀ ਚਾਪ ਸੱਜੇ ਤੋਂ ਖੱਬੇ ਪਾਸੇ ਬਣਾਉਣੀ ਹੈ। ਜਿੱਦਾਂ ਇਹ ਖੱਬੇ ਤੋਂ ਸੱਜੇ ਬਣਾਈ ਸੀ, ਇਹ ਸੱਜੇ ਤੋਂ ਖੱਬੇ ਬਣਾਉਣੀ ਹੈ। ਹੁਣ ਉਨੀ ਪ੍ਰਕਾਰ ਖੁੱਲੀ ਰੱਖਣੀ ਹੈ ਜਿਹਦੇ ਨਾਲ ਚਾਪ ਖਿੱਚੀ ਸੀ। ਇੱਕ ਲੰਬ ਇੱਥੇ ਖਿੱਚੀ, ਇੱਕ ਚਾਪ ਇੱਥੇ ਲਾਈ, ਫਿਰ ਸੂਈ ਚੱਕ ਕੇ ਇੱਥੇ ਰੱਖੀ ਤੇ ਇੱਕ ਚਾਪ ਇੱਥੇ ਲਾਈ, ਫਿਰ ਸੂਈ ਇੱਥੇ ਰੱਖੀ ਤੇ ਪ੍ਰਕਾਰ ਛੋਟੀ ਵੱਡੀ ਕਰ ਲਈ ਲੋੜ ਦੇ ਮੁਤਾਬਕ ਤੇ ਇੱਕ ਚਾਪ ਇਹ ਖਿੱਚੀ, ਉਨੀ ਖੋਲ ਕੇ ਸੂਈ ਇੱਥੇ ਰੱਖੀ ਤੇ ਇੱਕ ਚਾਪ ਇੱਥੇ ਖਿੱਚੀ। ਜਿੱਥੇ ਚਾਪਾਂ ਕੱਟਦੀਆਂ ਨੇ ਉਸ ਬਿੰਦੂ ਨੂੰ X ਨਾਲ ਜੋੜਤਾ ਤੇ ਇਹ ਬਣ ਗਿਆ X ਉੱਤੇ ਲੰਬ। ਇਹ ਬਣ ਗਿਆ ਬੱਚੋ 90 ਡਿਗਰੀ ਦਾ ਕੋਣ, 90 ਡਿਗਰੀ। ਹੁਣ ਬੱਚੋ 90 ਦਾ ਅੱਧਾ ਕਿੰਨਾ ਹੁੰਦਾ? 45। ਇਹਦਾ ਮਤਲਬ ਇਹ ਹੋਇਆ ਕਿ ਅਸੀਂ ਇੱਥੋਂ ਦੀ ਲੈ ਕੇ ਇਹ ਜਿਹੜੀ ਚਾਪ ਹੈ, ਇਹ 90 ਡਿਗਰੀ, ਇਹਦਾ ਅਸੀਂ ਸਮਦੁਭਾਜਨ ਕਰਾਂਗੇ। ਭਾਵ ਇੱਥੇ ਸੂਈ ਰੱਖਾਂਗੇ, ਇੱਕ ਚਾਪ ਇੱਥੇ ਖਿੱਚਾਂਗੇ, ਫਿਰ ਸੂਈ ਇੱਥੇ ਰੱਖਾਂਗੇ, ਇੱਕ ਚਾਪ ਇੱਥੇ ਖਿੱਚਾਂਗੇ, ਫਿਰ ਜੋੜ ਦਾਂਗੇ ਤੇ 45 ਡਿਗਰੀ ਦਾ ਕੋਣ ਬਣ ਜਾਏਗਾ। ਆਹ ਦੇਖੀਏ। ਸੋ ਬੱਚਿਓ ਇਹ ਦੇਖੋ, ਇੱਥੇ ਸੂਈ ਰੱਖੀ ਤੇ ਇਹ ਚਾਪ ਖਿੱਚੀ, ਫਿਰ ਸੂਈ ਇੱਥੇ ਰੱਖੀ ਤੇ ਚਾਪ ਇੱਥੇ ਖਿੱਚੀ ਤੇ ਇਹਨੂੰ ਜੋੜ ਦਿੱਤਾ ਤੇ ਇੱਥੇ ਤੱਕ ਲੈ ਗਏ ਤੇ Z ਤੇ ਕੱਟ ਗਈ ਤੇ ਇਹ ਬੱਚੋ 45 ਡਿਗਰੀ ਦਾ ਕੋਣ ਬਣ ਗਿਆ। ਇਹ ਵਾਲਾ ਇਹ 45 ਡਿਗਰੀ ਦਾ ਕੋਣ ਬਣ ਗਿਆ। ਪ੍ਰਕਾਰ ਦੀ ਮਦਦ ਨਾਲ X ਨੂੰ ਸ਼ਿਖਰ ਮੰਨ ਕੇ YXZ ਬਰਾਬਰ 45 ਡਿਗਰੀ ਬਣਾਓ। ਤ੍ਰਿਭੁਜ XYZ ਲੋੜੀਂਦੀ ਤ੍ਰਿਭੁਜ ਹੈ। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ, ਅਸੀਂ XYZ, ਜਿੱਥੇ ਸਾਨੂੰ ਕੋਣ ਇਹ ਵਾਲਾ ਨਹੀਂ ਦਿੱਤਾ ਸੀਗਾ, ਉਹ ਅਸੀਂ ਤ੍ਰਿਭੁਜ ਕੋਣ ਜੋੜ ਜਿਹੜਾ ਉਹਦੀ ਗੁਣ ਹੈਗਾ ਤ੍ਰਿਭੁਜਾਂ ਦਾ ਵੀ ਤਿੰਨੋਂ ਕੋਣਾਂ ਦਾ ਜੋੜ 180 ਡਿਗਰੀ ਹੁੰਦਾ, ਉਹਦੀ ਮਦਦ ਨਾਲ ਅਸੀਂ ਤੀਜਾ ਕੋਣ ਲੱਭ ਲਿਆ ਤੇ ਫਿਰ ASA ਦੇ ਨੇਮ ਦੇ ਮੁਤਾਬਕ ਅਸੀਂ ਤ੍ਰਿਭੁਜ ਦੀ ਰਚਨਾ ਕਰ ਲਈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ 10.4 ਦਾ ਸਵਾਲ ਤੀਜਾ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।